ਦੰਦਾਂ 'ਚ ਤੁਹਾਨੂੰ ਇੱਕ ਵਾਰੀ ਫੇਰ ਦੱਸ ਦੇਣਾ, ਚਾਰ ਦੰਦ ਆ ਗਈ, ਸੂਆ ਸੂੰਦੀ ਆ ਪਹਿਲਾ। ਤੇ ਜਿਵੇਂ ਬਾਈ ਨੇ ਦੱਸਿਆ, ਇਹਦੀ ਮਦਰ ਆ ਜਿਹੜੀ ਮਦਰ, ਬਾਈ ਕਹਿੰਦਾ ਆਪਾਂ ਹਰਿਆਣੇ ਚੋਂ ਪਰਚੇਜ ਕਰੀ ਤੀ, ਉਹਦੇ ਥੱਲੇ ਚਾਰ ਦੰਦ ਥੱਲੇ ਆਪਣਾ ਸੌਰੀ ਪਹਿਲੇ ਸੂਏ ਬਾਈ ਕਹਿੰਦਾ ਚੌਦਾਂ ਕਿਲੋ ਦੁੱਧ ਇਹਦੀ ਮਦਰ ਥੱਲੇ ਰੈਡੀ ਦਾ ਸੀ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤੇ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਕਿਲਾ ਬਠੂਹਾ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ, ਕਿਉਂਕਿ ਜਾਨਵਰ ਦਿਖਾਉਂਗਾ ਇੱਕ ਘਰੇਲੂ ਸੱਜਣ ਦੇ ਘਰੋਂ ਦਿਖਾਵਾਂਗੇ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਜੇ ਗੱਲਬਾਤ ਕਰ ਲਈਏ, ਝੋਟੀ ਸੱਜਣੋਂ ਸੂੰਦੀ ਆ ਪਹਿਲਾ ਸੂਆ, ਕਿਉਂਕਿ ਪਹਿਲਣ ਦੇ ਹਜੇ ਮੇਰਾ ਖਿਆਲ ਆ ਦਿਨ ਕੱਢਦੀ ਆ। ਕੱਦ ਵਿੱਢ ਇੱਥੇ ਤੋਂ ਤੁਸੀਂ ਮੇਰੇ ਕੱਦ ਤੋਂ ਅੰਦਾਜ਼ਾ ਲਾ ਲਿਓ, ਕੱਦ ਕਾਠ ਹੈਗਾ ਫੁੱਲ ਡਬਲ ਤੇ ਹੈਗੀ ਵੀ ਦੰਦਾਂ ਚ ਆ। ਤੇ ਬਾਕੀ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਖੋਲ ਕੇ ਤੋੜ ਕੇ ਵੀ ਦਿਖਾਵਾਂਗੇ ਤੇ ਰੇਟ ਵੀ ਸੱਜਣੋ ਇਹਦਾ ਵੀਡੀਓ 'ਚ ਹੀ ਕਰਾਵਾਂਗੇ। ਆਜੋ ਜੀ, ਹੋਰ ਕੀ ਹਾਲ ਹੈ ਜੀ?
ਵਧੀਆ ਵੀਰੇ, ਠੀਕ ਆ।
ਹਾਂ, ਨਾਮ ਦੱਸ ਦਿਓ ਆਪਣਾ।
ਨਾਮ ਗੁਰਪ੍ਰੀਤ ਸਿੰਘ ਜੀ, ਪਿੰਡ ਕਿਲਾ ਬਟੂਹਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਧੂਰੀ, ਨੇੜੇ ਮਸਤੂਆਣਾ ਸਾਹਿਬ ਜੀ।
ਤਹਿਸੀਲ ਧੂਰੀ ਹੈ ਨਾ, ਇੱਧਰ ਮਾਰਦੇ ਕੈਮਰਾ, ਮਾਲ ਬਾਈ ਕੋਲੇ ਖਾਸਾ ਖੜਾ, ਤਾਂ ਕਰਕੇ ਬਾਈ ਕਹਿੰਦਾ ਯਾਰ ਸੇਲ ਕਰ ਦਾਂਗੇ ਜਾਨਵਰ ਆਪਾਂ, ਸਾਂਭ ਸੰਭਾਲ ਦੀ ਦਿੱਕਤ ਆ ਥੋੜੀ ਜਿਹੀ। ਬਾਹਰਲੇ ਪਾਸੇ ਵੀ ਮਾਲ ਖੜਾ ਬਾਈ ਦਾ, ਕਿਉਂਕਿ ਖੇਤੀਬਾੜੀ ਵਾਲਾ ਸੱਜਣਾ, ਵਪਾਰ ਦਾ ਕੰਮ ਤਾਂ ਨਹੀਂ ਕਰਦੇ ਆਪਾਂ।
ਨਾ ਨਾ ਬਈ, ਸਾਰਾ ਘਰ ਦੇ ਮਾਲ ਆਪਣਾ ਸਾਰਾ ਯਾਰ, ਕੱਟੇ ਝੋਟੇ।
ਠੀਕ ਹੈ ਗੱਲ। ਇਹ ਦੰਦਾਂ 'ਚ ਕਿਵੇਂ ਆ ਝੋਟੀ?
ਇਹ ਦੰਦਾਂ ਚਾਰ ਦੰਦ ਆ ਬਈ।
ਮੂੰਹੋਂ ਚਾਰ ਦੰਦ ਆ। ਇਹ ਚੈੱਕ ਮੈਂ ਕਰ ਲਈ, ਤੁਹਾਨੂੰ ਚੈੱਕ ਕਰਨ ਦੀ ਵੀ ਲੋੜ ਨਹੀਂ। ਮੂੰਹੋਂ ਚਾਰ ਦੰਦ ਆ ਸੱਜਣੋ, ਚਾਰ ਦੰਦ ਨੇ ਜਿਹੜੇ ਹਲੇ ਇਹਨੇ ਜੇ ਗੱਲ ਕਰ ਲਈਏ ਬਰਾਬਰ ਨਹੀਂ ਕਰੇ। ਉਮਰ ਇਹਦੀ ਤਕਰੀਬਨ ਤਕਰੀਬਨ ਤਿੰਨ ਕੁ ਸਾਲ ਦੀ ਆ, ਮਹੀਨਾ ਦੋ ਮਹੀਨੇ ਇੱਧਰ ਉੱਧਰ ਹੋ ਸਕਦੀ ਆ। ਦਿਨ ਕਿੰਨੇ ਕੱਢ ਦੂ ਸੂਣ ਚ ਬਾਈ?
ਦਿਨ ਬਈ ਇਹਦੇ ਪੰਜ ਛੇ ਦਿਨ ਤਾਂ ਊਂ ਰਹਿੰਦੇ ਨੇ ਮਤਲਬ, ਬਾਕੀ ਦੋ ਚਾਰ ਦਿਨ ਪਸ਼ੂ ਉੱਤੇ ਵੀ ਲੈ ਜਾਂਦਾ।
ਠੀਕ ਹੈ ਗੱਲ ਆ। ਹਾਂ, ਖੋਲ ਕੇ ਤੋੜ ਕੇ ਵੀ ਦਿਖਾ ਦੇ।
ਠੀਕ ਹੈ।
ਪੰਜ ਤੋਂ ਛੇ ਦਿਨ ਬਾਈ ਕਹਿੰਦਾ ਤਰੀਕ ਦੇ ਮੁਤਾਬਕ ਪਏ ਨੇ, ਕਿਉਂਕਿ ਪਹਿਲਣ ਪਸ਼ੂ ਹੁੰਦਾ ਜਿਹੜਾ ਯਾਰ ਦੋ ਚਾਰ ਦਿਨ, ਕਈ ਵਾਰੀ ਤਾਂ ਪੰਜ ਸੱਤ ਦਿਨ ਵੀ ਉੱਪਰ ਲੈ ਜਾਂਦਾ। ਬਾਡੀ ਬੂਡੀ ਦੀ ਚੰਗੀ ਆ, ਕੱਦ ਕਾਠ ਆ ਜਿਹੜਾ ਕੱਦ ਕਾਠ ਆ ਗਿਆ ਫੁੱਲ ਵੱਡਾ, ਨੇੜੇ ਜੇ ਲਾ ਕੇ ਦਿਖਾ ਦੀ ਸਤਾਰ ਸਮਾਰ ਕਿੱਲੇ ਵਾਲੂਗਾ। ਕੱਦ ਵੱਡਾ ਆ ਗਿਆ ਸੱਜਣੋ ਪੂਰਾ ਫੁੱਲ ਡਬਲ ਪਹਿਲਣ ਦੇ ਹਿਸਾਬ ਨਾਲ। ਦੰਦਾਂ 'ਚ ਚਾਰ ਦੰਦ ਆ, ਉਮਰ ਹੈਗੀ ਆ ਕਰੀਬ ਕਰੀਬ ਤਿੰਨ ਸਾਲ ਦੀ ਇਹਦੀ। ਇੱਕ ਹਫ਼ਤਾ ਘੱਟੋ ਘੱਟ ਕੱਢ ਦੂਗੀ, ਹੋ ਸਕਦਾ ਇੱਕ ਦੋ ਦਿਨ ਉੱਪਰ ਵੀ ਲੈ ਜੇ, ਕਿਉਂਕਿ ਬਾਡੀ ਵਾਲੀ ਮੈਂ ਆ ਤੇ ਆ ਵੀ ਜੈਡ ਬਲੈਕ ਗਈ। ਤੇ ਬਾਕੀ ਕਮੈਂਟ ਕਰਕੇ ਤੁਸੀਂ ਦੱਸ ਦਿਓ ਵੀ ਇਹ ਮੋਹਰਾ ਨਸਲ ਦੇ ਕਰੈਕਟਰ ਪੂਰੇ ਕਰਦੀ ਆ ਜਾਂ ਨਾ। ਥਣ ਵੀ ਟੌਪ ਕੁਆਲਿਟੀ ਦਾ ਬਣਾਊਗੀ, ਥਣ ਬਣਾਊਗੀ ਮੁੱਠੀ ਵਾਲਾ, ਇੱਥੋਂ ਦਿਖਾ ਦੇ ਉਸਤਾਦ।
ਬਾਕੀ ਸੀਲ ਠੰਡੀ ਬਹੁਤ ਆ ਵੀਰੇ।
ਹਾਂ, ਉਹ ਬਾਈ ਕਹਿੰਦਾ ਠੰਡੀ ਸੀਲ ਆ, ਹੁਣ ਡਰ ਜਾਣਾ ਜਾਨਵਰ ਕਈ ਵਾਰੀ ਸਾਤੋਂ,
ਉਹ ਭਾਈ ਐ ਕੋਈ ਉੱਪਰਾ ਬੰਦਾ ਆਉਂਦਾ ਨਹੀਂ ਘਰੇ ਤਾਂ ਕਰਕੇ।
ਹਾਂ ਉੱਪਰੇ ਕਰਕੇ ਡਰ ਜਾਂਦਾ ਹਨਾ।
ਹਾਂ ਹਾਂ
ਉਹ ਠੰਡੀ ਸੀਲ ਆ, ਥਣ ਥੁਣ ਚੰਗਾ ਕੱਢੂਗੀ। ਇਹਦੀ ਮਾਂ ਦਾ ਕੀ ਰਿਕਾਰਡ ਰਿਹਾ ਦੁੱਧ ਦਾ?
ਮਾਂ ਦਾ ਵੀਰੇ ਆਪਾਂ ਹਰਿਆਣੇ ਚੋਂ ਮੱਝ ਲੈ ਕੇ ਆਂਦੀ ਸੀ, ਭਲੂਣ ਥੱਲੇ ਚੌਦਾਂ ਕਿਲੋ ਦੁੱਧ ਦੇ ਸੀ।
ਠੀਕ ਆ ਗੱਲ। ਪਹਿਲਣ ਥੱਲੇ ਦੀ ਮਾਂ ਥੱਲੇ ਚੌਦਾਂ ਕਿਲੋ ਜੀ।
ਚੌਦਾਂ ਕਿਲੋ, ਹਾਂ ਵੀ ਵੱਧ ਘੱਟ ਤੇ ਜਮੀ ਚੌਦਾਂ ਆਪਾਂ ਦੇਖੇ।
ਹਾਂ, ਉਹ ਜੇ ਗੱਲ ਕਰ ਲਈ ਯਾਰ ਪਹਿਲਣ ਦੇ ਹਿਸਾਬ ਨਾਲ ਹਨਾ, ਬਾਡੀ ਬੂਡੀ ਇਹਦੀ ਵੀ ਡਬਲ ਆ ਪੂਰੀ।
ਬਾਡੀ ਵੀਰੇ ਹਾਂ ਥੋੜੀ ਜਿਹੀ ਸਾਤੋਂ ਸੇਵਾ ਚ ਹੋ ਰਹੀ ਨਹੀਂ ਤਾਂ ਜੇ ਹੋਰ ਭਾਰੀ ਹੁੰਦੀ ਝੋਟੀ ਦਾ ਕੱਦ ਬਹੁਤ ਆ।
ਆ ਸੇਵਾ ਸੂਵਾ ਤਾਂ ਫੁੱਲੇ ਹੋਈ ਲੱਗਦੀ ਆ ਮੈਨੂੰ, ਸੇਵਾ ਇਹਦਾ ਕੋਈ ਘਾਟ ਨਹੀਂ।
ਨਹੀਂ ਵੈਸੇ ਜੇ ਬਈ ਹੋਰ ਹੋਰ ਪਲੀ ਹੁੰਦੀ ਝੋਟੀ ਹੋਰ ਭਰ ਜਾਣੀ ਸੀ।
ਠੀਕ ਆ ਗੱਲ। ਹਾਂ, ਬਾਕੀ ਯਾਰ ਜਿਵੇਂ ਤੁਹਾਨੂੰ ਮੈਂ ਕਹਿਣਾ ਹੁੰਦਾ ਅਕਸਰ ਨਾ ਵੀ ਨਸਲ 'ਚ ਨਸਲ ਤੇ ਦੇਸੀ ਪਸ਼ੂਆਂ 'ਚ ਆਹ ਅੰਤਰ ਹੁੰਦਾ ਯਾਰ, ਇਹ ਹੈਗੀ ਚੰਗੀ ਨਸਲ ਦੀ, ਕਿਉਂਕਿ ਚੰਗੀ ਨਸਲ ਦਾ ਜਾਨਵਰ ਆ ਜਿਹੜਾ ਉਹ ਘੱਟ ਸੇਵਾ ਨਾਲ ਵੀ ਚੰਗੀ ਬਾਡੀ ਬਣਾ ਲੈਂਦਾ, ਜਿਹੜੇ ਹਿਸਾਬ ਨਾਲ ਇਹਦੀ ਉਮਰ ਆ ਚਾਰ ਦੰਦ ਦੇ ਹਿਸਾਬ ਨਾਲ ਤਿੰਨ ਸਾਲ ਦੀ।
ਹਾਂ,
ਕਿਉਂਕਿ ਜੇ ਆਪਾਂ ਦੇਸੀ ਮੈਸਾਂ ਦੀ ਗੱਲ ਕਰ ਲਈਏ ਨਾ, ਦੇਸੀ ਮੈਸਾਂ ਹੁੰਦੀਆਂ ਨੇ ਉਹ ਮੇਰਾ ਖਿਆਲ ਆ ਯਾਰ ਤੀਜੇ ਸੂਏ ਜਾ ਕੇ ਆ ਬਾਡੀ ਬਣਾਉਂਦੀਆਂ ਨੇ ਬਾਈ, ਹਨਾ?
ਸਹੀ ਗੱਲ ਆ ਬਈ। ਆਪਣੇ ਕੋਲ ਹੈਗੀਆਂ ਨੇ ਵਿੱਚ ਹਲਕੀਆਂ ਕੱਟੀਆਂ ਵੀ ਨੇ, ਉਹਨਾਂ ਦਾ ਕੱਦ ਉਸ ਹਿਸਾਬ ਨਾਲ ਯਾਰ।
ਠੀਕ ਹੈ ਗੱਲ ਆ। ਹਾਂ, ਨਸਲ ਘੱਟ ਖੁਰਾਕ ਨਾਲ ਵੀ ਜੇ ਕੋਈ ਗੱਲ ਕਰ ਲਈ ਵੀ ਬਾਹਲੀ ਇਹਤੇ ਫੈਟ ਨਹੀਂ ਚੜੀ ਹੋਈ, ਤੇ ਬਾਕੀ ਹੈਗੀ ਵੀ ਬਰੀਕ ਆ, ਹਨਾ?
ਹਾਂ, ਬਾਕੀ ਹਾਂ ਵੀਰੇ
ਬਰੀਕ ਚਮੜੇ ਦੀ ਆ, ਦੁੱਧ ਵੀ ਚੰਗਾ ਪਾ ਦੂ ਤੇ ਹੈਗੀ ਵੀ ਠੰਡੀ ਸੀਲ ਆ। ਲੈ ਲੇਵਾ ਦਿਖਾ ਦੀ ਉਸਤਾਦ, ਜਦੋਂ ਹੈ ਨੂੰ ਜਾਊਗੀ ਨੇੜੇ ਲਾ ਕੇ ਨਾ, ਇੱਥੋਂ ਇੱਥੇ ਤੋਂ ਚੈੱਕ ਕਰ ਸਕਦੇ, ਚੌੜਾ ਆਰਡਰ ਬਣਾਊਗੀ ਪੂਰਾ। ਦਿਨ ਜ਼ਰੂਰ ਕੱਢ ਦੂ ਬਾਈ, ਥੋੜੀ ਜੀ ਕਾਹਲੀ ਕਰ ਗਿਆ ਵੀਡੀਓ ਕਰਾਉਣ ਦੀ, ਦਿਨ ਹਜੇ ਪੰਜ ਸੱਤ ਕੱਢ ਦੂ, ਹਨਾ?
ਦਿਨ ਕੱਢ ਦੂ ਵੀਰੇ ਇਹ, ਪੰਜ ਸੱਤ ਦਿਨ ਤਾਂ ਵੀਰੇ ਉਹੀ ਰਹਿੰਦੇ ਨੇ, ਮਤਲਬ ਆਪਣੇ ਤਰੀਕ ਦੇ ਹਿਸਾਬ ਨਾਲ। ਬਾਕੀ ਦੋ ਚਾਰ ਦਿਨ ਵੱਧ ਵੀ ਕੱਢ ਜੂ ਕੁਛ
ਠੀਕ ਹੈ ਗੱਲ ਆ। ਦੋ ਚਾਰ ਦਿਨ ਵੱਧ ਵੀ ਲਿਆ ਸਕਦੀ ਹੈ ਨਾ।
ਉੱਪਰ।
ਪੈਸੇ ਕਿੰਨੇ ਕੁ ਲਵਾਂਗੇ ਇਹਦੇ?
ਪੈਸੇ ਬਈ ਮੁੱਲ ਤਾਂ ਆਪਾਂ ਕਰਦੇ ਹਾਂ ਇੱਕ ਦਸ,
ਕਿੰਨੇ ਦੀ ਛੱਡ ਦਾਂਗੇ?
ਆਪਾਂ ਇੱਕ ਪੰਜ ਦੀ ਛੱਡ ਦਾਂਗੇ ਵੀਰੇ।
ਇੱਕ ਲੱਖ ਤੇ ਪੰਜ ਹਜ਼ਾਰ ਦੀ ਦੇ ਦਾਂਗੇ, ਮਾਨਤਾਨ ਛੋਟ ਛੱਪਾ ਕਰ ਦਾਂਗੇ।
ਕਰ ਦਿਆਂਗੇ ਵੀਰੇ ਜਦੋਂ ਆਲਾ ਉਹ ਮੌਕੇ ਤੇ।
ਹਾਂ, ਉਹਦੇ ਚੋਂ ਆਏ ਗਏ ਸੱਜਣ ਦਾ ਮਾਨਤਾਨ ਛੋਟ ਛੱਪਾ ਕਰ ਦਾਂਗੇ। ਕੇਰਾ ਖੋਲ ਕੇ ਹੋਰ ਤੋਰ ਦੇ, ਇੱਕ ਵਾਰੀ ਖੋਲ ਕੇ ਤੁਹਾਨੂੰ ਤੋਰ ਕੇ ਹੋਰ ਦਿਖਾ ਦੇਣਾ, ਕਿਉਂਕਿ ਹਰੇਕ ਪੱਖ ਤੋਂ ਸਾਡਾ ਕੰਮ ਆ ਸੱਜਣੋਂ ਤਸੱਲੀ ਕਰਾਉਣ ਦਾ।
ਠੀਕ ਹੈ ਵੀਰੇ।
ਛੱਡ ਦੇ ਲੈ, ਇੱਥੇ ਤੋਂ ਲੰਬਾਈ ਲੰਬੂਈ ਕੱਦ ਕਾਠ ਦੇ ਹਿਸਾਬ ਨਾਲ ਵੀ ਅੰਦਾਜ਼ਾ ਲਾ ਲਿਓ, ਬਾਈ ਦਾ ਕੱਦ ਵੀ ਪੂਰਾ ਡਬਲ ਆ। ਲੈ ਇੱਥੇ ਤੋਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ, ਅਗਲੇ ਬੰਨੇ ਵੀ ਲੇਵਾ ਚੰਗਾ ਬਣਾਊ ਤੇ ਪਛਾਣ ਨੂੰ ਵੀ ਚੰਗਾ ਬਣਾਊ ਜੇ ਗੱਲ ਕਰ ਲਈਏ। ਲੈ ਚੱਲ ਇਹਨੂੰ, ਲੈ ਚੱਲ ਬਾਈ, ਲੰਬੀ ਚਲਾ ਦੇ ਥੋੜੀ ਬਾ, ਘੁਮਾ ਲਓ ਜੀ। ਦਿਨ ਕੱਢ ਦੂਗੀ ਪੰਜ ਤੋਂ ਸੱਤ ਹਲੇ ਝੋਟੀ, ਕਿਉਂਕਿ ਇੱਕ ਹਫਤਾ ਨਹੀਂ ਸੂੰਦੀ ਹਲੇ। ਦੰਦਾਂ 'ਚ ਤੁਹਾਨੂੰ ਇੱਕ ਵਾਰੀ ਫੇਰ ਦੱਸ ਦੇਣਾ, ਚਾਰ ਦੰਦ ਆ ਗਈ, ਸੂਆ ਸੂੰਦੀ ਆ ਪਹਿਲਾ। ਤੇ ਜਿਵੇਂ ਬਾਈ ਨੇ ਦੱਸਿਆ ਇਹਦੀ ਮਦਰ ਆ ਜਿਹੜੀ, ਮਦਰ ਬਾਈ ਕਹਿੰਦਾ ਆਪਾਂ ਹਰਿਆਣੇ ਚੋਂ ਪਰਚੇਜ ਕਰੀ ਤੀ, ਉਹਦੇ ਥੱਲੇ ਚਾਰ ਦੰਦ ਥੱਲੇ ਆਪਣਾ ਸੌਰੀ ਪਹਿਲੇ ਸੂਏ ਬਾਈ ਕਹਿੰਦਾ ਚੌਦਾਂ ਕਿਲੋ ਦੁੱਧ ਇਹਦੀ ਮਦਰ ਥੱਲੇ ਰੈਡੀ ਦਾ ਸੀ। ਲੈ ਇੱਥੇ ਤੋਂ ਗੱਗੂ ਲੰਬਾਈ ਲੰਬੂਈ ਦਿਖਾ ਦੇ, ਤੇ ਮੇਨ ਗੱਲ ਆ ਜਿਹੜੀ ਯਾਰ ਇਹਦੀ ਫੇਸ ਕੁਆਲਿਟੀ ਵੀ ਦਿਖਾ ਦੇ, ਚਿਹਰਾ ਚੂਰਾ ਜਿਵੇਂ ਆਪਾਂ ਗੱਲ ਕਰ ਲਈ ਹੈ ਨਾ, ਬੂਥ ਬਾਥ ਵੀ ਲੰਬੀ ਆ, ਜਿਵੇਂ ਪਿਓਰ ਮੋਹਰਾ ਦੇ ਆਪਾਂ ਕਹਿ ਦਿੰਦੇ ਆ ਕਰੈਕਟਰ ਆਉਂਦੇ ਨੇ।
ਬਾਕੀ ਜੈਡ ਬਲੈਕ ਆ ਵੀਰੇ ਸਾਰੀ।
ਹਾਂ, ਤੇ ਪੂੰਛ ਵੀ ਦਿਖਾ ਦੇ ਯਾਰ, ਪੂੰਛ ਵੀ ਇਧਰੋਂ ਬਿਲਕੁਲ ਜੈਡ ਬਲੈਕ ਹੀ ਆ ਗਈ, ਜਿਹੜੇ ਸੱਜਣਾ ਦੀ ਡਿਮਾਂਡ ਹੁੰਦੀ ਹੈ ਵੀ ਆਪਾਂ ਜੈਡ ਬਲੈਕ ਜਾਨਵਰ ਲੈਣਾ। ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਆਪਣਾ ਹੈਗਾ ਵੀਰੇ ਪਚਾਨਵੇਂ ਨੌ ਸੌ ਤੇਈ ਛੇ ਸੌ ਪੂਰਾ ਸਤਾਰਾਂ, ਪਚਾਨਵੇਂ ਨੌ ਸੌ ਤੇਈ ਛੇ ਸੌ ਪੂਰਾ ਸਤਾਰਾਂ ਜੀ।
ਹਾਂਜੀ, ਇੱਕ ਵਾਰੀ ਹੋਰ ਬੋਲੋ। ਹਾਂਜੀ, ਲੈ ਬਾਕੀ ਜਿਹੜੇ ਸੱਜਣ ਨੂੰ ਯਾਰ ਇਹ ਝੋਟੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਪਿੰਡ ਹੈਗਾ ਕਿਲਾ ਬਠੂਆ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ, ਤੇ ਨੇੜੇ ਹੈਗਾ ਗੁਰੂ ਘਰ ਮਸਤੂਆਣਾ ਸਾਹਿਬ, ਹਨਾ?
ਹਾਂਜੀ ਵੀਰੇ।
ਤੇ ਬਾਕੀ ਕਮੈਂਟ ਕਰਕੇ ਵੀ ਦੱਸਿਓ ਬਾਈ ਦਾ ਜਾਨਵਰ ਤੁਹਾਨੂੰ ਕਿੱਦਾਂ ਦਾ ਲੱਗਿਆ। ਧੰਨਵਾਦ ਜੀ।